ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਯਾਰ, ਜਿਵੇਂ ਕਿ ਹੁਣ ਸਰਪੰਚੀ ਦੀਆਂ ਵੋਟਾਂ ਨੇੜੇ ਆ ਰਹੀਆਂ ਨੇ, ਠੀਕ ਹੈ ਨਾ? ਅੱਜ ਤੋਂ ਪਹਿਲਾਂ ਵੀ ਸਰਪੰਚ ਬਣਦੇ ਆ ਰਹੇ ਤੇ ਸਰਪੰਚ ਬਣਦੇ ਰਹਿਣੇ ਆ। ਇਹੋ ਜਿਹੀ ਗੱਲ ਕੋਈ ਨਹੀਂ ਕਿ ਮੇਰੇ ਇੱਕ ਅੱਧੇ ਦੇ ਵੋਟ ਪਾਉਣ ਨਾਲ ਕੋਈ ਖਾਸ ਫਰਕ ਨਹੀਂ ਪੈਣਾ ਗਾ, ਤੇ ਪਰ ਫਰਕ ਪਊਗਾ ਯਾਰ। ਮੈਂ ਤਾਂ ਬਈ ਨਵੀਂ ਜਨਰੇਸ਼ਨ ਨੂੰ ਇਹੀ ਬੇਨਤੀ ਕਰਦਾ ਕਿ ਬਈ ਯਾਰ ਦੇਖੋ ਕਿ ਹਰ ਇੱਕ ਪਿੰਡ 'ਚ ਸਰਪੰਚ ਹੈਗਾ, ਹਰ ਇੱਕ ਪਿੰਡ ਨੂੰ ਪਤਾ ਕਿ ਹਰ ਇੱਕ ਪਿੰਡ ਦੇ ਨੌਜਵਾਨ ਜਾਂ ਜੋ ਵੀ ਸਰਪੰਚ ਖੜ੍ਹ ਰਿਹਾ, ਉਹਦਾ ਪਿਛਲਾ ਕਰੈਕਟਰ ਅਤੇ ਜਾਂ ਉਹ ਪ੍ਰੈਜੈਂਟ ਦੇ ਵਿੱਚ ਕੀ ਕੰਮ ਕਰ ਰਿਹਾ, ਕਿਵੇਂ ਦੇ ਕੰਮ ਕਰ ਰਿਹਾ, ਜਾਂ ਉਹਦੀ ਫੈਮਿਲੀ ਕਿੱਦਾਂ ਦੇ ਕੰਮ ਕਰ ਰਹੀ ਆ। ਅਤੇ ਜੇ ਮੰਨ ਲਾ ਉਹ ਬੰਦਾ ਸਰਪੰਚ ਬਣ ਗਿਆ ਤਾਂ ਉਹ ਪਿੰਡ ਲਈ ਵੀ ਉਹੋ ਜਿਹੇ ਕੰਮ ਕਰੂਗਾ, ਅਗਾਂਹ ਸੋਚ ਵੀ ਉਹੋ ਜਿਹੀ ਰੱਖੂਗਾ, ਅਤੇ ਠੀਕ ਆ ਨਾ। ਅਤੇ ਬਾਈ ਮੇਰੀ ਤਾਂ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ, ਉਹ ਬੰਦੇ ਦਾ ਕਰੈਕਟਰ ਦੇਖ ਕੇ ਅਤੇ ਉਹ ਬੰਦੇ ਦੇ ਕੰਮ ਦੇਖ ਕੇ ਅਤੇ ਉਹ ਬੰਦੇ ਦੀ ਪਾਵਰ ਦੇਖ ਕੇ ਹੀ ਉਹ ਬੰਦੇ ਨੂੰ ਵੋਟ ਪਾਇਓ, ਅਤੇ ਜਿਹੜਾ ਆਉਣ ਵਾਲੇ ਟਾਈਮ 'ਚ ਪਿੰਡ 'ਚ ਕੰਮ ਕਰ ਸਕੇ। ਇਹ ਨਾ ਹੋਵੇ ਯਾਰ ਕੋਈ ਲੰਡਾ ਲੁੱਚਾ ਸਿਪਾਹੀ ਚੱਕ ਕੇ ਸਰਪੰਚ ਬਣਾ ਦਿਓ ਪਿੰਡ ਦਾ, ਅਤੇ ਅਗਾਂਹ ਆਉਣ ਵਾਲੇ ਤੁਹਾਨੂੰ ਪਤਾ ਹੀ ਹੈ ਫਿਰ ਪਿੰਡ 'ਚ ਕੀ ਮਾਹੌਲ ਹੋਣਾ, ਕੀ ਨਹੀਂ ਹੋਣਾ ਗਾ। ਕਿਉਂਕਿ ਜਿਹੜਾ ਬੰਦਾ ਪਹਿਲਾਂ ਆਪ ਉਹ ਜਿਹੇ ਕੰਮ ਕਰਦਾ ਰਿਹਾ, ਪਹਿਲਾਂ ਬੰਦਾ ਆਪ ਉਹ ਜਿਹਾ ਰਿਹਾ, ਉਹਨੇ ਅਗਾਂਹ ਆਉਣ ਵਾਲਾ ਮਾਹੌਲ ਵੀ ਉਹੋ ਜਿਹਾ ਕ੍ਰੀਏਟ ਕਰ ਦੇਣਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਗੀ, ਠੀਕ ਹੈ ਨਾ। ਜੇ ਮੰਨ ਲਓ ਉਹ ਕਹਿ ਦੂ ਕਿ ਹਾਂ ਯਾਰ ਮੈਂ ਸਰਪੰਚ ਬਣ ਗਿਆ ਤਾਂ ਬਾਹਲੇ ਵਧੀਆ ਕੰਮ ਕਰਨ ਲੱਗ ਜੂਗਾ, ਫਿਰ ਉਹ ਬੰਦੇ ਦੀਆਂ ਕਹਿੰਦੇ ਨੇ ਆਦਤਾਂ ਨਹੀਂ ਜਾਂਦੀਆਂ, ਬੰਦਾ ਚਾਹੇ ਕਿਤੇ ਵੀ ਪਹੁੰਚ ਜੇ, ਠੀਕ ਹੈ ਨਾ। ਪਰ ਇਸ ਗੱਲ 'ਤੇ ਖਾਸ ਧਿਆਨ ਰੱਖਿਓ ਬਾਈ, ਉਹ ਬੰਦਾ ਉਹੀ ਚੁਣਿਓ ਜਿਹੜਾ ਬੰਦਾ ਸਹੀ ਆ, ਸਾਰੇ ਪਾਸੇ ਸੈੱਟ ਆ, ਠੀਕ ਆ ਨਾ। ਅਤੇ ਬਾਕੀ ਫਾਈਨੈਂਸ਼ੀਅਲੀ ਤੌਰ 'ਤੇ ਨਹੀਂ ਕਹਿੰਦਾ ਮੈਂ, ਬੰਦੇ ਦੀ ਸੋਚ ਮੁਤਾਬਕ ਕਹਿੰਦਾ, ਬੰਦੇ ਦੀ ਸੋਚ ਕਿੱਧਰ ਨੂੰ ਜਾਂਦੀ ਆ, ਬੰਦਾ ਪਹਿਲਾਂ ਹੀ ਪਿੰਡ ਲਈ ਕਿਹੋ ਜਿਹੇ ਕੰਮ ਕਰ ਰਿਹਾ, ਕਿਹੋ ਜਿਹੇ ਕੰਮ ਨਹੀਂ ਕਰ ਰਿਹਾ, ਉਹ ਬੰਦੇ ਦੀ ਸਪੋਰਟ ਕਰਿਓ, ਠੀਕ ਹੈ ਨਾ। ਮੈਂ ਤਾਂ ਇਹੀ ਕਹਿੰਦਾ, ਮੈਂ ਸਾਰਿਆਂ ਪਿੰਡਾਂ ਨੂੰ ਕਹਿੰਦਾ, ਇਕੱਲੇ ਆਪਣੇ ਪਿੰਡ ਲਈ ਨਹੀਂ ਕਹਿ ਰਿਹਾ, ਸਾਰਿਆਂ ਪਿੰਡਾਂ ਨੂੰ ਕਹਿੰਦਾ ਉਸ ਬੰਦੇ ਦੀ ਸਪੋਰਟ ਕਰਿਓ, ਠੀਕ ਹੈ ਨਾ। ਬਾਕੀ ਯਾਰ ਐਵੇਂ ਲੰਡੀ ਬੁੱਚੀ ਚੱਕ ਕੇ ਸਰਪੰਚ ਨਾ ਬਣਾ ਦਿਓ, ਸਿੱਧੀ ਗੱਲ ਮੈਂ ਤਾਂ ਇਹੀ ਕਹੂੰਗਾ, ਭਾਵੇਂ ਕਿ ਨੂੰ ਗੁੱਸਾ ਲੱਗੇ, ਮੈਨੂੰ ਕੋਈ ਚੱਕਰ ਨਹੀਂ ਇਸ ਨਾਲ, ਠੀਕ ਹੈ ਨਾ। ਅਤੇ ਬਾਕੀ ਯਾਰ ਧਿਆਨ ਰੱਖਿਓ ਹਰ ਇੱਕ ਚੀਜ਼ ਦਾ ਕਿ ਜਿਹੜਾ ਬੰਦਾ ਅੱਜ ਪ੍ਰੈਜੈਂਟ 'ਚ ਵੀ ਕੰਮ ਕਰ ਰਿਹਾ ਨਾ, ਉਹ ਅਗਾਂਹ ਆਉਣ ਵਾਲੇ ਫਿਊਚਰ 'ਚ ਵੀ ਕੰਮ ਕਰੂਗਾ, ਠੀਕ ਹੈ ਨਾ। ਇਹੋ ਜਿਹੀ ਗੱਲ ਕੋਈ ਨਹੀਂ। ਅਤੇ ਹੁਣ ਤੋਂ ਪਹਿਲਾਂ ਵੀ ਵੀ ਸਰਪੰਚ ਬਣਦੇ ਆ ਰਹੇ ਨਹੀਂ, ਫਿਰ ਇਹ ਸੋਚ ਲਿਓ ਕਿ ਉਹੀ ਸਰਪੰਚ ਸੀਗੇ ਪਹਿਲਾਂ ਵਾਲੇ, ਬਸ ਠੀਕ ਆ, ਜੋ ਲੜੀਵਾਰ ਚੱਲਦਾ ਆ ਰਿਹਾ ਬਸ ਉਹੀ ਸਿਸਟਮ ਚੱਲਦਾ ਆ ਰਿਹਾ, ਕੋਈ ਖਾਸ ਫਰਕ ਨਹੀਂ ਪਿਆ ਹੈਗਾ। ਅਤੇ ਹੁਣ ਦੀ ਜਿਹੜੀ ਨਵੀਂ ਜਨਰੇਸ਼ਨ ਆ, ਇਹ ਤਾਂ ਮੈਂ ਇਹੀ ਕਹਿੰਦਾ ਕਿ ਪਲਟਾ ਲਵਾ ਕੇ ਰੱਖਦੇ ਇਸ ਵਾਰ, ਕੋਈ ਚੱਕਰ ਨਹੀਂ ਬਈ ਯਾਰ, ਨਵੇਂ ਬੰਦਿਆਂ ਨੂੰ ਮੌਕਾ ਦੇਵੋ। ਪਿੰਡ 'ਚ ਜਿਹੜਾ ਬੰਦਾ ਕੰਮ ਕਰ ਰਿਹਾ ਨਾ, ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਸਾਰੇ ਪਿੰਡਾਂ ਨੂੰ ਹੀ ਪਤਾ ਹੋਣਾ ਕਿ ਕਿਹੜਾ ਬੰਦਾ ਕੰਮ ਕਰ ਰਿਹਾ। ਉਹ ਇਹ ਨਾ ਵੇਖੋ ਕਿ ਉਹ ਕਿਹੜੀ ਪਾਰਟੀ ਨਾਲ ਲਿੰਕ ਰੱਖ ਰਿਹਾ, ਪਿੰਡ ਦੇ ਤੌਰ 'ਤੇ ਸੋਚੋ, ਠੀਕ ਆ ਨਾ। ਤਰੱਕੀ ਪਿੰਡ ਨੇ ਕਰਨੀ ਆ, ਨਾ ਕਿ ਉਹ ਐਮ ਐਲ ਏ ਨੇ, ਨਾ ਕਿ ਉਹਦੇ ਮੰਤਰੀ, ਨਾ ਕਿਸੇ ਹੋਰ ਨੇ, ਠੀਕ ਆ ਨਾ। ਜੇ ਮੰਨ ਲਓ ਬੰਦਾ ਸਰਪੰਚ ਬਣ ਗਿਆ ਤਾਂ ਉਹ ਪਿੰਡ 'ਚ ਪਾਵਰਾਂ ਲੈ ਕੇ ਆਊਗਾ, ਪਿੰਡ 'ਚ ਪੈਸਾ ਲੈ ਕੇ ਆਊਗਾ, ਪਿੰਡ ਦੀ ਤਰੱਕੀ ਵਧੂਗੀ, ਪਿੰਡ 'ਚ ਚਾਰ ਪੈਸੇ ਲੱਗਣਗੇ, ਪਿੰਡ ਸਹੀ ਦਿਸ਼ਾ ਵੱਲ ਜਾਊਗਾ, ਪਿੰਡ 'ਚ ਚਾਰ ਚੀਜ਼ਾਂ ਬਣ ਗਈਆਂ ਤਾਂ ਪਿੰਡ ਦਾ ਨਾਂ ਨਿਕਲੂਗਾ, ਠੀਕ ਹੈ ਨਾ। ਕੋਈ ਵਧੀਆ ਬੰਦਾ ਚੋਣ ਕਰੋ ਸਰਪੰਚ ਦਾ, ਮੈਂ ਤਾਂ ਇਹੀ ਕਹਿੰਦਾ, ਠੀਕ ਹੈ ਨਾ। ਐਵੇਂ ਬਾਈ ਉਹ ਕੰਮ ਨਾ ਕਰਿਓ ਕਿ ਸਰਪੰਚ ਚੁਣ ਲਿਆ ਉਹ ਜਿਹਨੂੰ ਸਾਈਨ ਵੀ ਨਹੀਂ ਕਰਨੇ ਆਉਂਦੇ, ਗਰਾਂਟਾਂ ਕੋਈ ਹੋਰ ਲੈ ਕੇ ਆਉਂਦਾ ਹੁੰਦਾ ਅਤੇ ਖਾਈ ਕੋਈ ਹੋਰ ਜਾਂਦਾ ਹੁੰਦਾ, ਅਤੇ ਨਾ ਤਾਂ ਪਿੰਡ 'ਚ ਕੰਮ ਹੁੰਦਾ, ਨਾ ਕੁਛ ਹੋਰ ਹੁੰਦਾ, ਪੈਸਾ ਪਤਾ ਨਹੀਂ ਕਿੱਧਰੋਂ ਆਉਂਦਾ ਕਿੱਧਰ ਜਾਂਦਾ, ਅਤੇ ਨਾ ਕੋਈ ਹਿਸਾਬ ਕਿਤਾਬ ਲੈਣ ਵਾਲਾ ਹੁੰਦਾ, ਠੀਕ ਹੈ ਨਾ। ਅਤੇ ਨਾ ਕਿਸੇ ਨੂੰ ਕੁਛ ਦੱਸਦੇ ਹੀ ਆ, ਕਿਉਂਕਿ ਜਦੋਂ ਇੱਕ ਪਾਸੇ ਸਰਪੰਚੀ ਰਹਿਣੀ, ਉਹ ਪੁਰਾਣੇ ਬੰਦਿਆਂ ਕੋਲ ਹੀ ਸਰਪੰਚੀ ਰਹਿਣੀ, ਨਵੇਂ ਬੰਦਿਆਂ ਕੋਲ ਕੁਛ ਆਉਣਾ ਹੀ ਨਹੀਂ, ਕੁਛ ਪਤਾ ਹੀ ਨਹੀਂ ਲੱਗਣਾ, ਠੀਕ ਹੈ ਨਾ। ਇਸ ਵਾਰ ਟਾਈਮ ਆ ਸਾਰਿਆਂ ਕੋਲੇ, ਸਭ ਕੁਛ ਆ, ਕੋਈ ਗੱਲ ਨਹੀਂ, ਮੌਕਾ ਦਵੋ, ਇਹੋ ਜਿਹੀ ਗੱਲ ਕੋਈ ਨਹੀਂ, ਪਰ ਇੱਕ ਗੱਲ ਰੱਖੋ, ਸਰਪੰਚੀ ਉਹਨੂੰ ਦਵੋ ਜਿਹੜਾ ਪਿੰਡ ਦੇ ਕੰਮ ਕਰ ਰਿਹਾ ਆਲਰੇਡੀ ਪਹਿਲਾਂ ਹੀ, ਠੀਕ ਹੈ ਨਾ? ਸੋਚ ਵਿਚਾਰ ਕੇ ਤੇ ਬੰਦੇ ਦਾ ਪਿਛੋਕੜ ਜ਼ਰੂਰ ਦੇਖ ਲਿਓ ਕਿ ਬੰਦੇ ਨੇ ਪਿੱਛੇ ਕਿਹੋ ਜਿਹੇ ਕੰਮ ਕੀਤੇ ਆ। ਇਹ ਜ਼ਰੂਰ ਯਾਦ ਰੱਖਿਓ ਇੱਕ ਗੱਲ, ਤੇ ਗਾਂਹ ਫਿਰ ਉਹ ਉਹੋ ਜਿਹੇ ਕੰਮ ਹੀ ਕਰੂਗਾ। ਬਾਕੀ ਕਿਸੇ ਨੂੰ ਗੁੱਸਾ ਲੱਗਾ ਹੋਵੇ ਤਾਂ ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਧੰਨਵਾਦ।